ਭਾਈ ਨੇ ਤਾਂ ਵੱਟ ਕਢਾ ਕੇ ਰੱਖੇ ਨੇ 2.5 ਸਾਲ ਤਾਂ ਹੁਣ ਤੋਂ ਬਾਅਦ ਸਫਾਈ ਤੋਂ ਨਿਕਲ 2-2.5 ਸਾਲ ਨਹੀਂ ਮੈਂ ਆਪਸ ਵਿੱਚ ਛੱਡ ਸੁੱਟ ਕੇ ਹੁਣ ਲਿਆਇਆ ਜੀ।
ਉੱਥੇ ਤਾਂ ਆਏ ਅਸੀਂ, ਇੱਕ ਵਾਰੀ ਆਏ ਸੀ।
ਆਜੋ ਬੇਟੇ, ਆਜੋ ਆਜੋ, ਇੱਕ ਮਿੰਟ ਆਜੋ ਆਜੋ।
ਇਹ ਵੀ ਸਾਲੇ ਏਸੀਆਂ ਨਾਲ ਹੀ ਠੀਕ ਰਹਿੰਦੇ ਨੇ ਸਾਰੇ।
ਕਮਰਾ ਬੰਦ ਕਰਕੇ ਵੀ।
ਕੰਮ ਇਹ ਬੰਦ ਤਾਂ ਉਦੋਂ ਹੀ ਖੁੱਲ੍ਹਦਾ ਜਦੋਂ ਨਾਲ ਸਟਾਫ ਵਗੈਰਾ ਆਉਂਦਾ ਕਮਾਂਡੋ ਵਾਲੇ। ਹੁਣ ਇਹਨੂੰ।
ਅੱਜ ਵੀ ਖੜੇ ਹੋਏ।
ਕਰਿਆ ਨਹੀਂ ਦੋ ਦਿਨ ਵੀ ਉਦੋਂ ਮੈਂ ਲੱਭ, ਮੈਂ ਤੈਨੂੰ ਜਦੋਂ 8 ਵਜੇ ਦਾ ਟਾਈਮ ਦਿੱਤਾ ਤੈਨੂੰ ਵੀ ਆ ਜਾਓ। ਹੁਣ ਵੀ ਕਹਿੰਦਾ ਮੈਂ ਆ ਰਿਹਾ, ਆ ਰਿਹਾ। ਕਿੱਥੇ ਆ ਗਿਆ? ਆ ਜਾ ਫਿਰ, ਇੱਧਰ ਹੀ ਘਰ ਹੀ ਆ ਜਾਈਂ ਫਿਰ ਕੋਠੀ 'ਚ।
ਵੇਖੋ, ਪਿੰਡ ਦੇ ਸਰਪੰਚ ਨੂੰ, ਪੰਚਾਇਤ ਨੂੰ ਤੇ ਜਿਹੜੀ ਮੌਕੇ ਦੀ ਸਰਕਾਰ ਹੁੰਦੀ ਉਹਦੇ ਨਾਲ ਰਲ ਕੇ ਚੱਲਣਾ ਪੈਂਦਾ, ਭਾਵੇਂ ਸਰਕਾਰ ਕਿਸੇ ਦੀ ਵੀ ਆ ਜੇ।
ਬਿਲਕੁਲ।
ਜਿਹੜੀਆਂ ਪਾਰਟੀਆਂ ਅੱਗੇ ਆ ਕੇ ਵਧੀਆ ਕੰਮ ਕਰਦੀਆਂ ਨੇ ਮਾੜਾ ਮੋਟਾ।
ਤਾੜੀ ਮਾਰ ਦਿਓ।
ਆ ਜਾਓ, ਆ ਜਾਓ, ਆ ਜਾਓ ਜੀ, ਆ ਜਾਓ।
ਪਾਇਓ ਜੀ ਹਾਰ ਪਾਓ।
ਆ ਜਾਓ ਬਈ, ਸਿੰਘ ਕੱਲੇ ਕੱਲੇ ਪਾਈ ਦੇ।
ਆ ਜਾਓ ਵੀ, ਆ ਜਾਓ।
ਉਧਰ ਦੇ ਬੀਬੀ ਨੂੰ ਦੇ।
ਆ ਜਾ ਵੀ, ਆ ਜਾਓ। ਦੇ ਦੇ ਚਾਚਾ। ਰੋਣਾ ਇਹਨੇ, ਰੋਊਗਾ।
ਨਹੀਂ ਨਹੀਂ, ਪਾਈ ਰੱਖੋ ਜੀ, 2 ਮਿੰਟ ਰੁਕੋ।
ਆਹੋ, ਆ ਜਾ ਬਈ। ਚਲ।
ਪਿੱਛੇ ਉਹਨਾਂ ਕਹਿਣਾ ਆਪ ਹੀ ਪਾਈ ਜਾਂਦੇ ਆ।
ਸੀਤਾ ਨੂੰ ਇਹਨੂੰ ਲੈ ਜਾ ਪੁੱਤ ਅੰਦਰ। ਅੰਦਰ ਭੱਜ ਗਿਆ
ਲਿਆਇਓ ਲੱਡੂ ਲਿਆਇਓ। ਐਡੀ ਵੱਡੀ ਪਾ ਦੇ ਤੂੰ ਆਪ ਹੀ ਪਾਈ ਜਾਂਦੀ ਹੈ। ਨਾ ਮੈਂ ਨੂੰ ਚੱਸਾਂ ਤੂੰ ਕਰਾਂ
ਆਹੋ ਇਹਨੂੰ।
Ammy Virk ਮੇਰੇ ਬੇਟੇ ਨੇ ਛੋਟੇ।
ਜੀ।
ਛੋਟਾ ਬੇਟਾ ਹੈ ਮੇਰਾ।
ਜੀ।
ਅੱਜ ਇੰਡੀਆ ਦਾ ਕੀ ਪੂਰੇ ਵਰਲਡ ਦਾ ਹੋਣਹਾਰ ਗਾਇਕ ਹੈ।
ਜੀ।
ਸਾਰੀ ਦੁਨੀਆ ਜਾਣਦੀ ਹੈ।
ਜੀ। ਤੇ ਆ ਜਿਹੜੀ ਪਿੰਡ ਦੀ ਪੰਚਾਇਤ ਦੀ ਇਲੈਕਸ਼ਨ ਹੋਈ ਹੈ, ਸਰਬਸੰਮਤੀ ਕਿਵੇਂ ਮਤਲਬ ਹੋਈ ਹੈ ਤੁਹਾਡੇ ਪਿੰਡ?
ਸਾਡੇ ਪਿੰਡ ਦੀ ਕੋਈ ਇਲੈਕਸ਼ਨ ਨਹੀਂ ਹੋਈ।
ਜੀ।
ਸਾਰੇ ਪਿੰਡ ਨੇ ਰਲ ਕੇ ਮੈਨੂੰ ਇੱਕ 5 ਸਾਲ ਵਾਸਤੇ ਸੇਵਾ ਦਿੱਤੀ ਹੈ।
ਜੀ।
ਇਹ ਸੇਵਾ ਮੈਂ 5 ਸਾਲ ਵਾਸਤੇ ਤਨਦੇਹੀ ਨਾਲ ਨਿਭਾਊਂਗਾ।
Ammy Virk ਉਹਨਾਂ ਦੇ ਫਾਦਰ ਸਾਹਿਬ ਚੁਣੇ ਗਏ ਨੇ ਜੀ, ਸਰਦਾਰ ਕੁਲਜੀਤ ਸਿੰਘ ਜੀ। ਹਾਂਜੀ, ਬਹੁਤ ਖੁਸ਼ੀ ਹੈ ਜੀ ਤੇ ਮੁਬਾਰਕਬਾਦ ਵੀ ਦਿੰਨੀ ਹਾਂ ਮੈਂ ਸਾਰੀ ਪੰਚਾਇਤ ਨੂੰ ਤੇ ਆਪਣੇ ਸਰਪੰਚ ਸਾਹਿਬ ਨੂੰ।
ਮੇਰਾ ਨਾਮ ਸਰਦਾਰ ਕੁਲਜੀਤ ਸਿੰਘ ਵਿਰਕ, ਪਿੰਡ ਲੋਹਾਰ ਮਾਜਰਾ।
ਤੇ Ammy Virk ਨਾਲ ਕੀ ਤੁਹਾਡਾ ਰਿਸ਼ਤਾ ਹੈ ਜੀ?
Ammy Virk ਮੇਰੇ ਬੇਟੇ ਨੇ ਛੋਟੇ।
ਜੀ।
ਛੋਟਾ ਬੇਟਾ ਹੈ ਮੇਰਾ।
ਜੀ।
ਅੱਜ ਇੰਡੀਆ ਦਾ ਕੀ ਪੂਰੇ ਵਰਲਡ ਦਾ ਹੋਣਹਾਰ ਗਾਇਕ ਹੈ।
ਜੀ।
ਸਾਰੀ ਦੁਨੀਆ ਜਾਣਦੀ ਹੈ।
ਜੀ। ਤੇ ਆ ਜਿਹੜੀ ਪਿੰਡ ਦੀ ਪੰਚਾਇਤ ਦੀ ਇਲੈਕਸ਼ਨ ਹੋਈ ਹੈ, ਸਰਬਸੰਮਤੀ ਕਿਵੇਂ ਮਤਲਬ ਹੋਈ ਹੈ ਤੁਹਾਡੇ ਪਿੰਡ?
ਸਾਡੇ ਪਿੰਡ ਦੀ ਕੋਈ ਇਲੈਕਸ਼ਨ ਨਹੀਂ ਹੋਈ।
ਜੀ।
ਸਾਰੇ ਪਿੰਡ ਨੇ ਰਲ ਕੇ ਮੈਨੂੰ ਇੱਕ 5 ਸਾਲ ਵਾਸਤੇ ਸੇਵਾ ਦਿੱਤੀ ਹੈ।
ਜੀ।
ਇਹ ਸੇਵਾ ਮੈਂ 5 ਸਾਲ ਵਾਸਤੇ ਤਨਦੇਹੀ ਨਾਲ ਨਿਭਾਊਂਗਾ।
ਜੀ।
ਸਰਕਾਰ ਦੇ ਨਾਲ ਰਲ ਕੇ ਜੋ ਮੌਕੇ ਦਾ ਜਿਸ ਤਰ੍ਹਾਂ ਦਾ ਵੀ ਕੋਈ ਕਾਰੋਬਾਰ ਸਰਕਾਰ ਦੇਵੇਗੀ, ਉਹ ਕਰਾਂਗੇ।
ਜੀ।
ਜੇ ਕਿਤੇ ਕੋਈ ਘਾਟ ਵਾਧ ਹੁੰਦੀ ਹੈ, ਮੰਨ ਲਓ ਵੀ ਕਿਸੇ ਗਰਾਊਂਡ ਦੀ ਗ੍ਰਾਂਟ ਦੇਤੀ, ਗਰਾਊਂਡ ਉਸ ਗ੍ਰਾਂਟ ਦੇ ਨਾਲ ਪੂਰਾ ਨਹੀਂ ਹੁੰਦਾ, ਜੋ ਵੀ ਉਹਦੇ ਵਿੱਚ ਘਾਟ ਵਾਧ ਹੋਵੇਗੀ, ਉਹ ਮੈਂ ਆਪਦੀ ਜੇਬ ਚੋਂ ਪੂਰਾ ਕਰਾਂਗਾ।
ਜੀ।
ਔਰ ਇਸ ਪਿੰਡ ਦੇ ਇਕੱਠ ਹੋਣ ਦੀ ਖੁਸ਼ੀ ਦੇ ਵਿੱਚ ਗੁਰੂ ਘਰ ਨੂੰ 1 ਲੱਖ ਰੁਪਈਆ ਗੁਰੂ ਦੀ ਗੋਲਕ 'ਚ ਮੈਂ ਆਪਦੀ ਪਰਸਨਲ ਕਮਾਈ ਚੋਂ ਪਾਵਾਂਗਾ।
ਜੀ।
ਨਹੀਂ, ਮੈਂ
ਤੇ ਤੁਹਾਡੇ ਬੇਟੇ ਨਾਲ ਇਸ ਸੰਬੰਧੀ ਗੱਲ ਹੋਈ, ਕੀ ਕਿਹਾ ਉਹਨਾਂ ਨੇ?
ਨਹੀਂ, ਬੇਟੇ ਨਾਲ ਤੇ ਬਾਅਦ ਚ ਜਦੋਂ ਪਿੰਡ ਨੇ ਸਰੋਪਾ ਪਾ ਕੇ ਮੈਨੂੰ ਅੱਗੇ ਕਰਤਾ, ਫਿਰ ਮੈਂ ਉਹਨੂੰ ਕਿਹਾ, ਭਾਈ ਆਹ ਸੇਵਾ ਮਿਲੀ ਹੈ। ਉਹ ਕਹਿੰਦੇ ਜੀ, ਜੀ ਸਦਕੇ, ਤਨਦੇਹੀ ਨਾਲ ਨਿਭਾਵਾਂਗੇ।
ਠੀਕ ਹੈ ਜੀ। ਪਿੰਡ ਵਾਸੀਆਂ ਨੂੰ ਕੀ ਜਿਹੜਾ ਹੈਗਾ ਵਿਸ਼ਵਾਸ ਦਿਵਾਉਂਦੇ ਆ?
ਪਿੰਡ ਵਾਸੀਆਂ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ, ਜੋ ਇਹਨਾਂ ਨੇ ਮੈਨੂੰ ਇਹ ਸੇਵਾ ਦੇ ਲਾਇਕ ਸਮਝਿਆ ਤਾਂ ਮੈਨੂੰ ਇਹ 5 ਸਾਲ ਦੀ ਸੇਵਾ ਦਿੱਤੀ। ਇਸੇ ਗੱਲ ਦਾ ਮੈਂ ਧੰਨਵਾਦ ਕਰਾਂਗਾ ਪਿੰਡ ਦਾ ਵੀ ਮੈਨੂੰ ਇਹਨਾਂ ਨੇ ਜੇ ਲਾਇਕ ਸਮਝਿਆ ਤਾਂ ਮੈਨੂੰ ਸੇਵਾ ਮਿਲੀ ਹੈ।
ਮੰਤਰੀ ਨੂੰ?
ਐਮਐਲਏ ਨਾਭਾ ਵੱਲੋਂ, ਬੀਡੀਪੀਓ ਨਾਭਾ ਵੱਲੋਂ ਮੈਨੂੰ ਇਹੀ ਵਿਸ਼ਵਾਸ ਦਿੱਤਾ ਗਿਆ ਵੀ ਅਸੀਂ ਤੇਰੇ ਨਾਲ ਮਿਲ ਕੇ ਚੱਲਾਂਗੇ, ਜੋ ਪਿੰਡ ਦੀਆਂ ਘਾਟਾਂ ਹੋਣਗੀਆਂ ਉਹ ਪੂਰੀਆਂ ਕਰਾਂਗੇ।
ਮੁੱਖ ਮੰਤਰੀ ਭਗਵੰਤ ਮਾਨ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਮੁੱਖ ਮੰਤਰੀ ਸਾਹਿਬ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਡੇ ਪਿੰਡ ਦਾ ਖਾਸ ਧਿਆਨ ਰੱਖਿਆ ਜਾਵੇ, ਜਿਹੜੇ ਛੋਟੇ ਛੋਟੇ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਕਰਾਏ ਜਾਣ।
Ammy Virk ਦੇ ਫਾਦਰ ਨੇ ਜਿਹੜੇ ਸਰਬਸੰਮਤੀ ਨਾਲ ਚੁਣੇ ਗਏ।
ਹਾਂਜੀ।
ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਨੇ, ਆਪ ਜੀ ਨੇ ਸਨਮਾਨ ਵੀ ਕੀਤਾ, ਤੁਸੀਂ ਇਸ ਨੂੰ ਕਿਵੇਂ ਪਰਿਭਾਸ਼ਿਤ ਕਰੋਗੇ ਜੀ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਹਾਂਜੀ, ਗ੍ਰਾਮ ਪੰਚਾਇਤ ਲੋਹਾਰ ਮਾਜਰਾ ਦੇ ਜਿਹੜੇ ਪ੍ਰਸਿੱਧ ਗਾਇਕ ਹੈ ਜੀ, ਹੋਣਹਾਰ Ammy Virk, ਉਹਨਾਂ ਦੇ ਫਾਦਰ ਸਾਹਿਬ ਚੁਣੇ ਗਏ ਨੇ ਜੀ, ਸਰਦਾਰ ਕੁਲਜੀਤ ਸਿੰਘ ਜੀ। ਹਾਂਜੀ, ਬਹੁਤ ਖੁਸ਼ੀ ਹੈ ਜੀ ਤੇ ਮੁਬਾਰਕਬਾਦ ਵੀ ਦਿੰਨੀ ਹਾਂ ਮੈਂ ਸਾਰੀ ਪੰਚਾਇਤ ਨੂੰ ਤੇ ਆਪਣੇ ਸਰਪੰਚ ਸਾਹਿਬ ਨੂੰ। ਬਿਲਕੁਲ ਕਰਨਗੇ ਜੀ, ਬਹੁਤ ਇਮਾਨਦਾਰ ਪਰਿਵਾਰ ਹੈ ਜੀ। ਇਹ ਪਿੰਡ ਦੀਆਂ ਜਿਹੜੀਆਂ ਵਿਕਾਸ ਹੈ, ਉਹਨੂੰ ਬੁਲੰਦੀਆਂ ਤੇ ਲੈ ਕੇ ਜਾਣ।
ਤੁਹਾਡੇ ਵੱਲੋਂ ਪੂਰਾ ਸਹਿਯੋਗ ਹੋਊਗਾ?
ਪੂਰਾ ਸਹਿਯੋਗ ਦੇਵਾਂਗੇ ਜੀ। ਤੇ ਇਸ ਗੱਲ ਦੀ ਬਹੁਤ ਖੁਸ਼ੀ ਹੈ ਵੀ ਮੈਂ ਤੇ ਮੇਰੇ ਵੱਡੇ ਭਰਾ ਸਰਦਾਰ ਸੁਰਿੰਦਰ ਸਿੰਘ ਢਿੱਲੋਂ, ਜੋ ਕਿ ADC RD Muktsar Sahib ਲੱਗੇ ਹੋਏ ਨੇ, ਅਸੀਂ ਅਪੀਲ ਕੀਤੀ ਸੀ ਚੋਣਾਂ ਦੇ ਸ਼ੁਰੂ ਸ਼ੁਰੂ ਦੇ ਵਿੱਚ ਹੀ ਵੀ ਅਸੀਂ ਆਪਣੇ ਪਿੰਡ ਦੀ ਜੇਕਰ ਸਰਬਸੰਮਤੀ ਹੁੰਦੀ ਹੈ ਤਾਂ 5 ਲੱਖ ਦੀ ਗ੍ਰਾਂਟ ਦੇਵਾਂਗੇ। ਆਪਦੇ ਗ੍ਰਾਂਟ ਤਾਂ ਸਰਕਾਰ ਵੱਲੋਂ ਆਊਗੀ ਤੇ ਆਪਦੇ 5 ਲੱਖ ਅਲੱਗ ਆਪਦੀ ਕਿਰਤ ਵਿੱਚੋਂ ਦੇਵਾਂਗੇ ਜੀ। ਠੀਕ ਹੈ, ਤੇ ਉਹਦਾ ਪ੍ਰਭਾਵ ਇੰਨਾ ਗਿਆ ਸਮੁੱਚੇ ਪੰਜਾਬ ਵਿੱਚ, ਤਾਂ ਜਿਹੜਾ ਨਾਭਾ ਬਲਾਕ ਹੈ ਜੀ, ਉਹ ਪੰਜਾਬ ਦਾ ਸਭ ਤੋਂ ਵੱਡਾ ਬਲਾਕ ਹੈ ਤੇ ਇੱਥੇ 30 ਦੇ ਕਰੀਬ ਸਰਬਸੰਮਤੀਆਂ ਹੋ ਗਈਆਂ ਜੀ ਉਹ ਅਪੀਲ ਕਰਨ ਦੇ ਨਾਲ।